ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚੋਂ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ 7 ਵਜੇ ਤੋਂ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਉਸ ਨੂੰ ਲੈ ਕੇ 7 ਵਜੇ ਤੋਂ VOTING ਸ਼ੁਰੂ ਹੋ ਚੁੱਕੀ ਸੀ। ਫਿਲਹਾਲ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹਲਕਾ gidderbaha ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖਾਸ ਕਰ ਪੇਂਡੂ ਵੋਟਰਾਂ ਦੇ ਵਿੱਚ VOTING ਨੂੰ ਲੈ ਕੇ ਵੱਡਾ ਉਤਸ਼ਾਹ ਦਿਖਾਈ ਦੇ ਰਿਹਾ ਹੈ। ਤੜਕਸਾਰ ਹੀ ਲੋਕਾਂ ਦੀ ਜਿਹੜੀਆਂ ਲਾਈਨਾਂ ਹੈ ਵੋਟ ਪਾਉਣ ਦੇ ਲਈ, ਵੱਖ-ਵੱਖ ਸਕੂਲਾਂ ਦੇ ਵਿੱਚ VOTING ਪਾਉਣ ਦੇ ਲਈ ਲਾਈਨਾਂ ਲੱਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਮਹਿਲਾਵਾਂ ਵੀ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਨੇ। ਹਾਲੇ ਸ਼ੁਰੂਆਤ ਹੋਈ ਹੈ ਦਿਨ ਦੀ, ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਸ ਨੂੰ ਲੈ ਕੇ, VOTING ਨੂੰ ਲੈ ਕੇ ਹੋਰ ਵੀ ਜ਼ਿਆਦਾ ਲੋਕ VOTING ਦੇ ਲਈ, ਵੋਟ ਕਰਨ ਦੇ ਲਈ ਆਉਣਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿੱਥੇ ਕਿ gidderbaha, ਚੱਬੇਵਾਲ, ਡੇਰਾ ਬਾਬਾ ਨਾਨਕ, ਬਰਨਾਲਾ, ਇਹ ਤਮਾਮ ਚਾਰ ਸੀਟਾਂ ਤੇ VOTING ਸ਼ੁਰੂ ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਹੀ VOTING ਸ਼ੁਰੂ ਹੋ ਚੁੱਕੀ ਹੈ ਅਤੇ ਸ਼ਾਮ ਤੱਕ VOTING ਜਾਰੀ ਰਹੇਗੀ। ਹੁਣ ਦੇਖਣਾ ਇਹ ਹੋਏਗਾ ਕਿ ਇਸ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਕਿਸ ਦੀ ਹੁੰਦੀ ਹੈ। ਅੱਜ ਕੈਂਡੀਡੇਟਸ ਦੀ ਜਿਹੜੀ ਕਿਸਮਤ ਹੈ ਉਹ EVM ਦੇ ਵਿੱਚ ਕੈਦ ਹੋ ਜਾਵੇਗੀ। ਉਸ ਤੋਂ ਬਾਅਦ ਜਦੋਂ ਨਤੀਜੇ ਆਉਣਗੇ, ਵੇਖਣਾ ਬੇਹੱਦ ਹੀ ਦਿਲਚਸਪ ਹੋਏਗਾ ਕਿ ਇਹਨਾਂ ਚਾਰ ਸੀਟਾਂ ਉੱਤੇ ਕਿਸ ਪਾਰਟੀ ਦੀ, ਕਿਸ ਕੈਂਡੀਡੇਟ ਦੀ ਜਿੱਤ ਹੁੰਦੀ ਹੈ ਅਤੇ ਇਹ ਜ਼ਿਮਨੀ ਚੋਣਾਂ ਦੀ ਜਿੱਤ ਹੈ ਜਿਹੜੀ ਅਗਲੇਰੀ 2027 ਦੇ ਵਿੱਚ ਜੋ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਸ ਤੇ ਕਿੰਨਾ ਅਸਰ ਪਾਵੇਗੀ, ਇਹ ਵੇਖਣਾ ਬੇਹੱਦ ਹੀ ਦਿਲਚਸਪ ਹੋਵੇਗਾ।
ਇਹ ਸਾਰੀ ਜਗ੍ਹਾ ਹਲਕਾ gidderbaha ਦੇ ਵਿੱਚ ਪੋਲਿੰਗ ਜੋ 7 ਵਜੇ ਸ਼ੁਰੂ ਹੋ ਗਈ ਸੀ ਤੇ ਸਾਡੀ ਜੋ ਪੈਟਰੋਲਿੰਗ ਪਾਰਟੀਆਂ ਹੈਗੀਆਂ ਤੇ ਬਾਕੀ ਸਾਰੇ ਆਫੀਸਰਸ ਹੈਗੇ ਆ, ਸਾਰੇ ਫੀਲਡ ਦੇ ਵਿੱਚ ਨੇ ਤੇ ਅਸੀਂ ਅਸ਼ੋਰ ਕਰਾਉਣਾ ਚਾਹੁੰਦੇ ਸਾਰਿਆਂ ਨੂੰ ਕਿ ਜੋ ਇਲੈਕਸ਼ਨਸ ਹੈਗੇ ਪੀਸਫੁਲ ਤਰੀਕੇ ਨਾਲ ਹੋਣਗੇ। ਕਿਸੇ ਨੂੰ ਕੋਈ ਇਸ਼ੂ ਆਉਂਦਾ ਹੈ, ਤੁਸੀਂ ਚਿੰਤਾ ਨਾ ਕਰੋ, ਤੁਸੀਂ 112 ਤੇ ਕਾਲ ਕਰੋ, ਸਾਡੀ ਪੁਲਿਸ ਮੁਸਤੈਦ ਹੈਗੀ, ਇਮੀਡੀਏਟਲੀ ਰਿਸਪੌਂਡ ਕੀਤਾ ਜਾਏਗਾ ਤੇ ਸਿਚੁਏਸ਼ਨ ਨਾਲ ਟੈਕਲ ਕੀਤਾ ਜਾਏਗਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਤੁਸੀਂ ਵੱਧ ਤੋਂ ਵੱਧ ਆਓ ਜੀ, ਸੈਲੀਬ੍ਰੇਸ਼ਨ ਆਫ ਡੈਮੋਕ੍ਰੇਸੀ ਜੋ ਹੈਗੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚੋਂ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ 7 ਵਜੇ ਤੋਂ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਉਸ ਨੂੰ ਲੈ ਕੇ 7 ਵਜੇ ਤੋਂ VOTING ਸ਼ੁਰੂ ਹੋ ਚੁੱਕੀ ਸੀ। ਫਿਲਹਾਲ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹਲਕਾ gidderbaha ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖਾਸ ਕਰ ਪੇਂਡੂ ਵੋਟਰਾਂ ਦੇ ਵਿੱਚ VOTING ਨੂੰ ਲੈ ਕੇ ਵੱਡਾ ਉਤਸ਼ਾਹ ਦਿਖਾਈ ਦੇ ਰਿਹਾ ਹੈ। ਤੜਕਸਾਰ ਹੀ ਲੋਕਾਂ ਦੀ ਜਿਹੜੀਆਂ ਲਾਈਨਾਂ ਹੈ ਵੋਟ ਪਾਉਣ ਦੇ ਲਈ, ਵੱਖ-ਵੱਖ ਸਕੂਲਾਂ ਦੇ ਵਿੱਚ VOTING ਪਾਉਣ ਦੇ ਲਈ ਲਾਈਨਾਂ ਲੱਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਮਹਿਲਾਵਾਂ ਵੀ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਨੇ। ਹਾਲੇ ਸ਼ੁਰੂਆਤ ਹੋਈ ਹੈ ਦਿਨ ਦੀ, ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਸ ਨੂੰ ਲੈ ਕੇ, VOTING ਨੂੰ ਲੈ ਕੇ ਹੋਰ ਵੀ ਜ਼ਿਆਦਾ ਲੋਕ VOTING ਦੇ ਲਈ, ਵੋਟ ਕਰਨ ਦੇ ਲਈ ਆਉਣਗੇ।
ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿੱਥੇ ਕਿ gidderbaha, ਚੱਬੇਵਾਲ, ਡੇਰਾ ਬਾਬਾ ਨਾਨਕ, ਬਰਨਾਲਾ, ਇਹ ਤਮਾਮ ਚਾਰ ਸੀਟਾਂ ਤੇ VOTING ਸ਼ੁਰੂ ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਹੀ VOTING ਸ਼ੁਰੂ ਹੋ ਚੁੱਕੀ ਹੈ ਅਤੇ ਸ਼ਾਮ ਤੱਕ VOTING ਜਾਰੀ ਰਹੇਗੀ। ਹੁਣ ਦੇਖਣਾ ਇਹ ਹੋਏਗਾ ਕਿ ਇਸ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਕਿਸ ਦੀ ਹੁੰਦੀ ਹੈ। ਅੱਜ ਕੈਂਡੀਡੇਟਸ ਦੀ ਜਿਹੜੀ ਕਿਸਮਤ ਹੈ, ਉਹ EVM ਦੇ ਵਿੱਚ ਕੈਦ ਹੋ ਜਾਵੇਗੀ। ਉਸ ਤੋਂ ਬਾਅਦ ਜਦੋਂ ਨਤੀਜੇ ਆਉਣਗੇ, ਵੇਖਣਾ ਬੇਹੱਦ ਹੀ ਦਿਲਚਸਪ ਹੋਏਗਾ ਕਿ ਇਹਨਾਂ ਚਾਰ ਸੀਟਾਂ ਉੱਤੇ ਕਿਸ ਪਾਰਟੀ ਦੀ, ਕਿਸ ਕੈਂਡੀਡੇਟ ਦੀ ਜਿੱਤ ਹੁੰਦੀ ਹੈ ਅਤੇ ਇਹ ਜ਼ਿਮਨੀ ਚੋਣਾਂ ਦੀ ਜਿੱਤ ਹੈ ਜਿਹੜੀ ਅਗਲੇਰੀ 2027 ਦੇ ਵਿੱਚ ਜੋ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਸ ਤੇ ਕਿੰਨਾ ਅਸਰ ਪਾਵੇਗੀ, ਇਹ ਵੇਖਣਾ ਬੇਹੱਦ ਹੀ ਦਿਲਚਸਪ ਹੋਵੇਗਾ।
ਇਹ ਸਾਰੀ ਜਗ੍ਹਾ ਹਲਕਾ gidderbaha ਦੇ ਵਿੱਚ ਪੋਲਿੰਗ ਜੋ 7 ਵਜੇ ਸ਼ੁਰੂ ਹੋ ਗਈ ਸੀ ਤੇ ਸਾਡੀ ਜੋ ਪੈਟਰੋਲਿੰਗ ਪਾਰਟੀਆਂ ਹੈਗੀਆਂ ਤੇ ਬਾਕੀ ਸਾਰੇ ਆਫੀਸਰਸ ਹੈਗੇ ਆ, ਸਾਰੇ ਫੀਲਡ ਦੇ ਵਿੱਚ ਨੇ ਤੇ ਅਸੀਂ ਅਸ਼ੋਰ ਕਰਾਉਣਾ ਚਾਹੁੰਦੇ ਸਾਰਿਆਂ ਨੂੰ ਕਿ ਜੋ ਇਲੈਕਸ਼ਨ ਹੈਗੇ, ਪੀਸਫੁਲ ਤਰੀਕੇ ਨਾਲ ਹੋਣਗੇ। ਕਿਸੇ ਨੂੰ ਕੋਈ ਇਸ਼ੂ ਆਉਂਦਾ ਹੈ, ਤੁਸੀਂ ਚਿੰਤਾ ਨਾ ਕਰੋ, ਤੁਸੀਂ 112 ਤੇ ਕਾਲ ਕਰੋ, ਸਾਡੀ ਪੁਲਿਸ ਮੁਸਤੈਦ ਹੈਗੀ, ਇਮੀਡੀਏਟਲੀ ਰਿਸਪੌਂਡ ਕੀਤਾ ਜਾਏਗਾ ਤੇ ਸਿਚੁਏਸ਼ਨ ਨਾਲ ਟੈਕਲ ਕੀਤਾ ਜਾਏਗਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਤੁਸੀਂ ਵੱਧ ਤੋਂ ਵੱਧ ਆਓ ਜੀ, ਸੈਲੀਬ੍ਰੇਸ਼ਨ ਆਫ ਡੈਮੋਕ੍ਰੇਸੀ ਜੋ ਹੈਗੀ, ਇਹਦੇ ਵਿੱਚ ਆਪਣਾ ਯੋਗਦਾਨ ਪਾਓ। Thank you.
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।